ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ, ਜਿਹੜੀ ਵੀਡੀਓ ਅਸੀਂ ਵੇਖਣ ਵਾਲੇ ਹਾਂ ਉਹਦਾ ਟਾਈਟਲ ਹੈ ਸੰਤ ਕੌਣ ਹੁੰਦਾ ਹੈ, ਨਾਲ ਇੱਥੇ ਕੌਣ ਉੱਚਾ ਹੈ ਕੌਣ ਨੀਵਾਂ ਹੈ। ਇੱਥੇ ਭਗਤ ਰਵਿਦਾਸ ਸਿੰਘ ਜੀ ਨੇ ਦੱਸਿਆ ਹੈ ਕਿ ਕੌਣ ਉੱਚਾ ਹੈ ਕੌਣ ਨੀਵਾਂ ਹੈ। ਬਹੁਤ ਇੰਟਰਸਟਿੰਗ ਵੀਡੀਓ ਲੱਗਦੀ ਪਈ ਹੈ। ਪਹਿਲਾਂ ਜਾਣਕਾਰੀ ਹਾਸਿਲ ਕਰਦੇ ਹਾਂ। ਵੀਡੀਓ ਤੁਸੀਂ ਆਖਰ ਤੱਕ ਵੇਖੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਵੀ ਕਰੋ। ਤੇ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਸਰੀਰ ਸੰਤ ਹੁੰਦਾ ਹੈ ਕਿ ਵਿੱਚ ਉਹਦੇ ਕੁਆਲਿਟੀ, ਉਹਦੇ ਗੁਣ ਸੰਤ ਹੁੰਦੇ ਆ? ਬੋਲੋ ਬੋਲੋ ਵੀਰੋ, ਗੁਣ ਇਹੀ ਹੈ ਨਾ। ਜੇ ਤੁਸੀਂ ਕਹਿ ਤਾ ਵੀ ਦੇਹ ਸੰਤ ਹੁੰਦੀ ਹੈ, ਫਿਰ ਜੇ ਸੰਤ ਮਰ ਜੇ ਫਿਰ ਕੀ ਕਹੋਗੇ? ਵੀ ਬਾਡੀ ਮਰ ਜੇ, ਜਦੋਂ ਦੇਹ ਮਰ ਗਈ ਫਿਰ ਕਹੋਗੇ ਸੰਤ ਮਰ ਗਿਆ? ਇਹ ਵੀ ਤੁਸੀਂ ਵੀ ਕਹਿੰਦੇ ਹੋ ਵੀ ਸੰਤ ਤੇ ਮਰਦੇ ਨਹੀਂ ਹੁੰਦੇ। ਜੇ ਤੁਸੀਂ ਇਹ ਕਹੋਗੇ ਵੀ ਦੇਹ ਸੰਤ ਹੈ, ਫਿਰ ਅਗਲਾ ਸਵਾਲ ਹੋਊ ਵੀ ਸੰਤ ਮਰ ਗਿਆ? ਦੇਹ ਮਰ ਜਾਂਦੀ ਹੈ ਪਰ ਗੁਣ ਕਦੇ ਵੀ ਨਹੀਂ ਮਰਦੇ। ਉਹ ਉਹ ਸੰਤ ਨੇ ਪੈਂਤੀ ਜਿਨ੍ਹਾਂ ਦੀ ਬਾਣੀ ਆਪਣੇ ਕੋਲ ਹੈ। ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੂੰ ਸੰਤ ਕਹਿ ਲਓ, ਉਹ ਗੁਣ ਤੇ ਅੱਜ ਵੀ ਉਹਨਾਂ ਦੇ ਸਾਡੇ ਕੋਲ ਹੈ। ਭਗਤ ਕਬੀਰ ਜੀ ਸੰਤ ਨੇ। ਬਾਬਾ ਫਰੀਦ ਸਾਹਿਬ ਕਹਿ ਦਿੰਦੇ ਆ, ਰਿਸਪੈਕਟ ਨਾਲ ਤੁਸੀਂ ਸੰਤ ਕਹਿ ਦਿਓ, ਸਾਧੂ ਕਹਿ ਦਿਓ, ਗੁਰੂ ਕਹਿ ਦਿਓ, ਜੋ ਕਹਿਣਾ ਕਹਿ ਲਓ, ਪਰ ਗੱਲ ਖੇਡ ਹੈ ਸਾਰੀ ਦੀ ਸਾਰੀ ਗੁਣਾਂ ਦੀ। ਗੁਣ ਨਹੀਂ ਮਰਦੇ, ਸਰੀਰ ਮਰ ਜਾਂਦਾ ਹੈ। ਸੰਤ ਕੀ ਹੁੰਦੇ ਐ? ਗੁਣ। ਆ ਗਈ ਜੀ ਗੱਲ ਸਮਝ ਚ? ਸੰਤ ਹੁੰਦੇ ਆ ਗੁਣ। ਹੁਣ ਮੇਰਾ ਅਗਲਾ ਸਵਾਲ ਹੈ, ਕੀ ਗੁਣ ਸਾਡੇ ਵਰਗੇ ਚੋਲਿਆਂ ਵਾਲਿਆਂ ਵਿੱਚ ਹੀ ਹੈ ਕਿ ਹੋਰ ਬੰਦਿਆਂ 'ਚ ਵੀ ਹੈਗੇ ਆ? ਹੁਣ ਅਗਲਾ ਸਵਾਲ ਹੈ, ਇਹਨੂੰ ਦੱਸੋ ਬਈ ਮੇਰੇ ਵਰਗੇ ਚੋਲੇ ਵਾਲਿਆਂ ਵਿੱਚ ਹੀ ਗੁਣ ਗੁਣ ਦਿਸਦੇ ਆ ਤੁਹਾਨੂੰ ਕਿ ਆਮ ਬੰਦਿਆਂ 'ਚ ਵੀ ਹੈਗੇ ਆ, ਹੋਰਾਂ 'ਚ ਵੀ ਹੈਗੇ ਆ? ਬੋਲੋ, ਹੋਰਾਂ 'ਚ ਹੈਗੇ ਆ ਕਿ ਨਹੀਂ ਹੈਗੇ ਆ? ਇਹਦਾ ਮਤਲਬ ਸੰਤ ਗੁਣ ਕੁਆਲਿਟੀ ਕਿਸੇ 'ਚ ਵੀ ਹੋ ਸਕਦੀ ਹੈ। ਸਾਰੇ ਬੰਦੇ 'ਚ ਗੁਣ ਹੀ ਗੁਣ ਹੋਣ, ਐਸਾ ਬੰਦਾ ਦੁਨੀਆ 'ਚ ਜੰਮਿਆ ਕੋਈ ਨਹੀਂ। ਜਿਹੜਾ ਇਨਸਾਨ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ, ਕੋਈ ਘਾਟ ਤੇ ਹੋਏਗੀ। ਭੁੱਲਣ ਅੰਦਰ ਸਭ ਕੋ, ਬੰਦਾ ਭੁੱਲਦਾ ਹੈ, ਗਲਤੀਆਂ ਵੀ ਹੁੰਦੀਆਂ, ਬੁਰਾਈ ਵੀ ਹੁੰਦੀ ਹੈ, ਚੰਗਿਆਈ ਵੀ ਹੁੰਦੀ ਹੈ, ਗੁਣ ਵੀ ਹੁੰਦੇ। ਤੇ ਤੁਸੀਂ ਮੇਰੀ ਚੰਗਿਆਈ ਨਾਲ ਸਾਂਝ ਪਾਉਣੀ ਹੈ ਕਿ ਮੇਰੀ ਬੁਰਾਈ ਨਾਲ ਪਾਉਣੀ ਹੈ? ਚੰਗਿਆਈ ਨਾਲ। ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ। ਔਗਣ ਛੱਡਣੇ ਐ ਤੇ ਗੁਣਾਂ ਨਾਲ ਸਾਂਝ ਪਾਉਣੀ ਹੈ। ਜਿਹੜੇ ਤੇਰੇ 'ਚ ਗੁਣ ਐ ਉਹ ਮੈਂ ਲੈਣੇ ਐ, ਤੇ ਜਿਹੜੇ ਮੇਰੇ 'ਚ ਗੁਣ ਹੈ ਉਹ ਤੈਂ ਲੈਣੇ ਆ। ਇਹਨੂੰ ਕਹਿੰਦੇ ਨੇ ਲੈਣ ਦੇਣ। ਲੈਣ ਦੇਣ ਹੁੰਦਾ ਨਾ ਸਾਡਾ, ਅਸੀਂ ਵਿਆਹ ਕਰਦੇ ਆ ਵੀ ਨਿਉਂ ਦਾ ਲੈਣ ਦੇਣ ਕੀ ਹੈ ਸਾਡਾ, ਉਹਨੇ ਕੀ ਦਿੱਤਾ ਮੈਂ ਕੀ ਲੈਣਾ ਵਾਪਸ। ਇਹ ਲੈਣ ਦੇਣ ਹੁੰਦਾ ਜਿਹਨੂੰ ਅਸੀਂ ਕਹਿੰਦੇ ਆ ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਅਸੀਂ ਵਪਾਰ ਕਾਹਦਾ ਕਰਨਾ? ਦੇਣ ਲੈਣ ਕਰਨਾ ਗੁਣਾਂ ਦਾ। ਵੀ ਜੇ ਤੇਰੇ ਕੋਲ ਕੋਈ ਚੰਗੀ ਚੀਜ਼ ਹੈ ਮੈਨੂੰ ਸਿਖਾ ਦੇ, ਤੇ ਮੇਰੇ ਕੋਲ ਕੋਈ ਚੰਗਾ ਗੁਣ ਹੈ ਉਹ ਤੂੰ ਸਿੱਖ ਲੈ। ਲੈਣ ਦੇਣ ਕਾਹਦਾ ਕਰਨਾ ਹੁੰਦਾ? ਗੁਣਾਂ ਦਾ। ਤੇ ਜਦੋਂ ਮੈਂ ਗੁਣ ਲਊ, ਜਦੋਂ ਮੈਂ ਗੁਣ ਲੈ ਲਏ, ਮੈਂ ਇਹਦੇ ਤੋਂ ਵੀ ਗੁਣ ਲਿਆ, ਕੋਈ ਇਹਦੇ ਤੋਂ ਸਿੱਖਿਆ, ਕੋਈ ਇਹਦੇ ਤੋਂ ਸਿੱਖਿਆ, ਕੋਈ ਇਹਦੇ ਤੋਂ ਸਿੱਖਿਆ, ਤੇ ਗੁਣਾਂ ਨਾਲ ਬੰਦਾ ਚਮਕਦਾ। ਹੁਣ ਸਾਰਾ ਕੁਝ ਜਿਹੜੀ ਭੈਣ ਨੂੰ ਬਣਾਉਣਾ ਆਉਂਦਾ ਹੋਵੇ, ਵੀ ਕੱਪੜੇ ਕਹਿੰਦੇ ਇਹ ਵੀ ਸਿਉਂ ਲੈਂਦੀ ਹੈ, ਗੋਹਾ ਕੂੜਾ ਕਹਿੰਦੇ ਇਹ ਵੀ ਕਰ ਲੈਂਦੀ ਹੈ, ਪੱਠੇ ਦੱਥੇ ਦਾ ਕਹਿੰਦੇ ਇਹ ਵੀ ਕਰ ਲੈਂਦੀ ਹੈ, ਇਹ ਤੇ ਟਰੈਕਟਰ ਵੀ ਚਲਾ ਲੈਂਦੀ ਹੈ। ਮੰਨ ਲਓ ਇੱਕ ਔਰਤ ਹੋਵੇ ਵੀ ਇਹ ਤਾਂ ਟਰੈਕਟਰ ਵੀ ਚਲਾ ਲੂ, ਇਹਨੇ ਤੇ ਇਹ ਵੀ ਸਿੱਖਿਆ, ਆਪਣੇ ਪਿਓ ਨੂੰ ਕਹਿੰਦੀ ਮੈਨੂੰ ਤਾਂ ਟਰੈਕਟਰ ਵੀ ਸਿਖਾ, ਕਹੀ ਵੀ ਚਲਾ ਲੈਂਦੀ ਹੈ। ਅੱਛਾ ਰੋਟੀ ਸਬਜ਼ੀ ਉਹ ਵੀ ਵੱਟ ਕੱਢ ਦਿੰਦੀ ਹੈ, ਹਲਵਾਈ ਵਾਲਾ ਕੰਮ ਕਹਿੰਦੇ ਘਰੇ ਹੀ ਕਰ ਲੈਂਦੀ ਹੈ, ਮਠਿਆਈ ਜਿਹੜੀ ਮਰਜ਼ੀ ਬਣਵਾ ਲਓ, ਇਹ ਤੇ ਘਰੇ ਗੁਲਾਬ ਜਾਮਣ ਵੀ ਬਣਾ ਲੂ, ਰਸਗੁੱਲੇ ਵੀ ਬਣਾ ਲੂ। ਕਿੰਨੇ ਗੁਣ ਨੇ, ਤੇ ਸਾਰਾ ਪਿੰਡ ਗੱਲਾਂ ਕਰਦਾ ਕਿ ਨਹੀਂ ਕਰਦਾ? ਬੰਦਾ ਗਹਿਣਿਆਂ ਨਾਲ ਸੋਹਣਾ ਨਹੀਂ ਲੱਗਦਾ, ਗੁਣਾਂ ਨਾਲ ਸੋਹਣਾ ਲੱਗਦਾ। ਹੁਣ ਤੁਹਾਡੇ ਸਮਝ ਚ ਆਊ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਗਹਿਣੇ ਬੰਦਾ ਕਿਉਂ ਪਾਉਂਦਾ ਹੈ? ਮੈਂ ਸੋਹਣਾ ਲੱਗਾ। ਤੇ ਗੁਣੀ ਬੰਦਾ ਕਿਉਂ ਬਣਨਾ ਚਾਹੁੰਦਾ ਹੈ? ਮੈਂ ਸੋਹਣਾ ਲੱਗਾ। ਬਿਨਾ ਬਿਨਾ ਸੋਹਣੇ ਕੱਪੜਿਆਂ ਤੋਂ ਵੀ ਉਹ ਫੱਬ ਫੱਬ ਪੈਂਦੇ ਆ ਜਿਹੜੇ ਗੁਣੀ ਹੋਣ, ਕੁਆਲਿਟੀ ਵਾਲੇ ਹੋਣ, ਜਿਨ੍ਹਾਂ ਦੇ ਪੱਲੇ ਗੁਣ ਹੈ। ਉਹ ਤੇ ਉਹ ਤੇ ਨਾ ਨੱਕ ਤਿੱਖੇ ਹੋਣ ਕੋਈ ਫਰਕ ਨਹੀਂ ਪੈਂਦਾ, ਨਾ ਰੰਗ ਗੋਰਾ ਹੋਵੇ ਕੋਈ ਫਰਕ ਨਹੀਂ ਪੈਂਦਾ, ਨਾ ਕੱਦ ਲੰਬਾ ਹੋਵੇ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਹੀ ਨਹੀਂ, ਕੁਆਲਿਟੀ ਇੰਨੀ ਹੈ। ਉਹਦੇ ਇਹੋ ਜਿਹਾ ਗੁਣੀ ਬੰਦਾ ਘਰੇ ਬੈਠਾ, ਤੂੰ ਤਾਂ ਘਰੋਂ ਸੱਦ ਕੇ ਲਿਆਏਂਗਾ ਵੀ ਆਹ ਤੇਰੀ ਲੋੜ ਹੈ, ਅੱਜ ਅੱਜ ਸਾਡੇ ਲੋੜ ਪੈ ਗਈ, ਅੱਜ ਤੈਂ ਬਣਾਉਣਾ ਸਾਰਾ ਕੁਝ, ਤੈਨੂੰ ਸੱਦ ਕੇ ਲਿਆਉਣਾ, ਉਹਦੀ ਲੋੜ ਹੈ। ਫਿਰ ਰੰਗ ਥੋੜਾ ਵੇਖਦੇ ਹਾਂ ਅਸੀਂ। ਮਾਫ ਕਰਨਾ, ਜਦੋਂ ਕੁਆਲਿਟੀ ਹੋਵੇ, ਜਦੋਂ ਗੁਣ ਹੋਣਗੇ, ਫਿਰ ਕਿਸੇ ਤੇਰੀ ਜਾਤ ਵੀ ਨਹੀਂ ਵੇਖਣੀ, ਕਿਹੜੀ ਜਾਤ ਦਾ ਤੂੰ। ਅਗਲਾ ਜਾਤਾਂ ਲੁਕੋ ਗਿਆ, ਕੌਣ ਪੁੱਛਦਾ ਫਿਰ? ਤੇ ਰਾਜੇ ਮਹਾਰਾਜੇ ਭਗਤ ਰਵਿਦਾਸ ਜੀ ਮਹਾਰਾਜ ਦੇ ਅੱਗੇ ਝੁਕੇ ਨਹੀਂ। ਅਗਲਾ ਕਹਿੰਦਾ ਯਾਰ ਆ ਆ ਕੁਆਲਿਟੀ ਕਿੱਥੇ ਪਈ ਹੈ? ਆਪਣੀ ਜਾਤ ਖਤਮ ਹੀ ਹੋ ਗਈ, ਗੁਣ ਇੰਨੇ ਹਾਵੀ ਹੋ ਗਏ, ਕੁਆਲਿਟੀ ਇੰਨੀ ਵਧੀਆ ਹੈ, ਜਾਤ ਕਿਹੜਾ ਦੇਖਦਾ ਫਿਰ ਉੱਥੇ?
ਉੱਤੇ ਵੇਖੋ ਐਡੀ ਰਿਸਪੈਕਟ। ਫਿਰ ਉਹ ਜਿਹੜੇ ਗੁਣ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਭਗਤ ਰਵਿਦਾਸ ਜੀ ਦਾ ਬਚਨ ਹੀ ਹੈ। ਇੱਕ ਵਾਰ ਸਾਰਾ ਸ਼ਬਦ ਇਦਾਂ ਸੁਣ ਲਓ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਉਹ ਛਤਰ, ਉਹ ਛਤਰ ਕੋਈ ਐ ਸੋਨੇ ਸਾਨੇ ਦਾ ਨਹੀਂ ਹੁੰਦਾ, ਇਹ ਵੀ ਗੱਲ ਕਹਿਣ ਜਾਂਦੀ ਹੈ, ਹੁੰਦਾ ਨਹੀਂ ਏਦਾਂ ਵੀ ਛਤਰ ਝੁੱਲਦਾ। ਭਗਤ ਰਵਿਦਾਸ ਜੀ ਨੇ ਤੇ ਜੋੜੇ ਗੰਢੇ ਸਾਰੀ ਜ਼ਿੰਦਗੀ, ਕਬੀਰ ਜੀ ਨੇ ਖੱਡੀ ਬੁਣੀ ਹੈ, ਧੰਨਾ ਜੀ ਹਲ ਲੈ ਕੇ ਤੁਰੇ ਰਹੇ ਐ। ਉਹ ਛਤਰ ਥੋੜਾ ਬੰਦਾ ਚੱਕ ਕੇ ਤੁਰਿਆ ਫਿਰਦਾ ਸੀ ਉਹਨਾਂ ਦੇ ਮਗਰ ਮਗਰ। ਇਹ ਛਤਰ ਤੇ ਉਹ ਕੁਆਲਿਟੀ ਹੈ ਜਿਹੜੀ ਉਹਨਾਂ ਦੀ ਮੱਤ ਦੇ ਉੱਤੇ ਹੈ, ਉਹਨਾਂ ਦੇ ਦਿਮਾਗ ਦੇ ਉੱਤੇ ਹੈ, ਉਹ ਉਹ ਕੁਆਲਿਟੀ ਹੈ, ਉਹ ਗੁਣ ਹੈ, ਉਹ ਗੁਣਾਂ ਦਾ ਛਤਰ ਹੈ। ਵੇਖੋ ਆ ਸ਼ਬਦ ਇੱਕ ਵਾਰ ਸੁਣ ਲਓ ਚਲੋ ਸਾਰਾ। ਐਸੀ ਲਾਲ, ਇਹੋ ਜਿਹੀ ਤੇਰੇ ਬਿਨਾ ਕੋਈ ਨਹੀਂ ਕਰ ਸਕਦਾ ਕਿਰਪਾ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮ ਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ।
ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਹੁਣ ਜੇ ਕੋਈ ਗੁਣੀ ਬਣਨਾ ਚਾਹਵੇ ਜੋ ਮਰਜ਼ੀ ਲੈ ਲਵੇ। ਹੁਣ ਅਗਲਾ ਕਿਸੇ ਚੰਗੀ ਦੁਕਾਨ ਤੇ ਗਿਆ, ਹੁਣ ਅਗਲਾ ਖੰਡ ਮੰਗੇ ਤੇ ਖੰਡ ਮਿਲੂ, ਮਿਰਚਾਂ ਮੰਗਾ ਮਿਰਚਾਂ ਮਿਲੂ, ਸਭ ਕੁਝ ਪਿਆ ਉੱਥੇ। ਜਿਹੜੇ ਬੰਦੇ ਨੇ ਗੁਣ ਮੰਗਣੇ ਹੀ ਨਹੀਂ, ਜਿਹੜੇ ਬੰਦੇ ਨੇ ਕੁਆਲਿਟੀ ਮੰਗਣੀ ਨਹੀਂ, ਨੀਚੇ ਹੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਜਿਹੜੇ ਬੰਦਿਆਂ ਤੋਂ ਕਹਿੰਦੇ ਐ ਲੋਕੀ ਭਿੱਟ ਮੰਨਦੇ ਸੀ ਨਾ ਵੀ ਇਹਦਾ ਪਰਛਾਵਾਂ ਨਾ ਪੈ ਜੇ ਕਿਤੇ ਮੇਰੇ ਤੇ, ਇਹਦਾ ਪਰਛਾਵਾਂ ਵੀ ਪੈ ਗਿਆ ਮੈਨੂੰ ਦੁਬਾਰਾ ਨਹਾਉਣਾ ਨਾ ਪੈ ਜੇ ਕਿਤੇ। ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਲੋਕੀ ਸੁੱਚ ਭਿੱਟ ਕਰਦੇ ਸੀ ਵੀ ਇਹ ਚੌਂਕੇ ਤੋਂ ਪਰੇ ਰਵੇ, ਇਹਦਾ ਪਰਛਾਵਾਂ ਨਾ ਸਾਡੇ ਘਰ ਤੇ ਪੈ ਜੇ, ਕਹਿੰਦੇ ਤੈਂ ਉੱਚਿਆਂ ਕਰਤਾ ਉਹਨਾਂ ਨੂੰ, ਉੱਚਿਆਂ ਕਰਤਾ। ਤੇ ਕਿੰਨਾਂ ਨੂੰ ਉੱਚਿਆਂ ਕਰਦਾ? ਜਿਹੜੇ ਉੱਚੇ ਹੋਣਾ ਚਾਹੁੰਦੇ ਐ। ਸਾਰੇ ਨਹੀਂ, ਜਿਹੜੇ ਹੋਣਾ ਚਾਹੁਣਗੇ ਉਹਨਾਂ ਨੂੰ ਹੀ ਕਰੂ।
ਹੁਣ ਕੁਆਲਿਟੀ ਤੇ ਆਲੇ ਦੁਆਲੇ ਬਥੇਰੀ ਪਈ, ਅਗਲਾ ਗੁਣ ਲੈਣਾ ਹੀ ਨਹੀਂ ਚਾਹੁੰਦਾ ਤੇ ਅਗਲਾ ਫਿਰ ਐ ਕਿਵੇਂ ਬਣ ਜੂ? ਗੁਣ ਤੇ ਲੈਣੇ ਪੈਂਦੇ ਐ। ਹੁਣ ਰੱਬ ਨੇ ਮੇਰੇ ਤੇ ਕਿਰਪਾ ਕਰੀ ਨਹੀਂ, ਕਿਰਪਾ ਤੈਨੂੰ ਲੈਣੀ ਪੈਣੀ ਹੈ। ਥਾਪੜਾ ਮਿਲ ਜੂ, ਪਰ ਐ ਕੰਡ ਤਾਂ ਤੈਂ ਤੂੰ ਅੱਗੇ ਕਰੇਗਾ ਵੀ ਆ ਰੱਖ ਮੋਢੇ ਤੇ, ਮੋਢਾ ਤਾਂ ਤੂੰ ਅੱਗੇ ਕਰੇਗਾ ਤਾਂ ਹੀ ਰੱਖੂ ਹੱਥ। ਇਹਦੇ 'ਚ ਕੋਈ ਸ਼ੱਕ ਨਹੀਂ, ਹਰ ਨੀਚ ਉੱਚਾ ਹੋ ਸਕਦਾ ਹੈ। ਨੀਚ ਕੋਈ ਜਾਤ ਕਰਕੇ ਨਹੀਂ ਹੁੰਦਾ। ਨੀਚ ਜਿਹੜੇ ਬੰਦੇ ਦੇ ਕੰਮ ਨੀਚ ਨੇ, ਕਰਮ ਨੀਚ ਨੇ ਜਿਹੜੇ ਬੰਦੇ ਦੇ, ਉਹ ਨੀਚ ਹੈ। ਤੇ ਜਿਹਦੇ ਕੰਮ ਉੱਚੇ ਨੇ ਉਹ ਉੱਚਾ ਹੈ। ਤੇ ਹੁਣ ਨੀਚ ਨੇ ਉੱਚਾ ਹੋਣਾ, ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਨੀਚ ਊਚ ਹੋ ਗਿਆ। ਨੀਚ ਜਿਹੜਾ ਉੱਚਾ ਹੋ ਸਕਦਾ ਹੈ। ਅੱਜ ਮੈਨੂੰ ਤੁਸੀਂ ਜਵਾਬ ਦੇ ਦਿਓ ਵੀਰੋ ਵੀ ਕਿਹੜਾ ਨੀਚ ਹੈ ਜਿਹੜਾ ਉੱਚਾ? ਹੁਣ ਅੱਜ ਬੰਦਾ ਕਹੇ ਮੈਂ ਮਾੜੇ ਕੰਮ ਕਰਦਾ, ਵੀ ਮੈਂ ਆਹ ਵੀ ਗਲਤ ਕਰਦਾ, ਆਹ ਵੀ ਗਲਤ ਕਰਦਾ, ਆਹ ਵੀ ਗਲਤ ਕਰਦਾ, ਆਹ ਵੀ ਭੈੜੀ ਆਦਤ ਹੈ, ਅੱਛਾ ਮੈਂ ਅੱਜ ਛੱਡਣ ਨੂੰ ਤਿਆਰ ਆ। ਨੀਚ ਕੰਮ ਛੱਡ ਕੇ ਤੇ ਚੰਗੇ ਕੰਮ ਕਰਨੇ ਸ਼ੁਰੂ ਕਰ ਦੇ, ਲੈ ਨੀਚ ਅੱਜ ਵੀ ਊਚ ਹੋਣਗੇ, ਹੁੰਦੇ ਰਹੇ ਐ, ਹੋ ਸਕਦੇ ਐ ਤੇ ਅੱਗੇ ਤੋਂ ਵੀ ਹੁੰਦੇ ਰਹਿਣਗੇ। ਕਿਹੜਾ ਬੰਦਾ ਜਿਹੜਾ ਅੱਜ ਭਗਤ ਰਵਿਦਾਸ ਜੀ ਵਾਂਗੂ ਅਗਲਾ ਕਵੇ ਮੈਂ ਭਗਤ ਕਬੀਰ ਜੀ ਵਾਂਗੂ, ਜਿਹੜਾ ਮਰਜ਼ੀ ਉੱਚਾ ਹੋ ਜੇ, ਪਰ ਹੋਣਾ ਚਾਹੁੰਦਾ ਹੀ ਨਹੀਂ ਅਗਲਾ। ਅਗਲਾ ਕਹਿੰਦਾ ਛੱਡ ਪਰੇ। ਹੁਣ ਇੱਥੇ ਸ਼ਰਾਬ ਦੀ ਗੱਲ ਵੀ ਕਰਨ ਲੱਗ ਜਾ ਮੈਂ, ਇੱਥੇ ਵਿੱਚ ਕਈ ਰਾਤ ਲੋਹੜੀ ਮਨਾ ਕੇ ਹਟੇ ਨੇ, ਰੱਜ ਕੇ ਪੀਤੀ ਸੀ, ਹੁਣ ਇੱਥੇ ਇੱਥੇ ਵੀ ਸਿਰ ਮਾਰਦੇ ਨੇ ਵੀ ਗੱਲਾਂ ਤੇ ਠੀਕ ਨੇ। ਰਾਤ ਵੀ ਪੂਰਾ ਸਿਰ ਚੱਲਦਾ ਹੋਣਾ ਕਈਆਂ ਦਾ, ਅੱਜ ਵੀ ਚੱਲਦਾ ਕਈਆਂ ਦੇ, ਅੱਧੀ ਅੱਧੀ ਬੋਤਲ ਰੱਖੀ ਹੋਣੀ ਵੀ ਚੱਲ ਕੇ ਪੀਾਂਗੇ, ਅੱਜ ਵੀ ਠੰਡੀ ਹੈ। ਇਹ ਤਾਂ ਚੱਲਣਾ ਹੀ ਆ ਕੰਮ ਸਾਰੇ ਪਾਸੇ। ਆਪਾਂ ਸਾਰੇ ਪਾਸੇ ਹੀ ਚੱਲ ਜਾਂਦੇ ਆ, ਸਾਰੇ ਪਾਸੇ ਚੱਲ ਜਾਂਦੇ ਆ, ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੰਦੇ, ਨਾ ਗੁਰਦੁਆਰੇ ਵਾਲਿਆਂ ਨੂੰ, ਨਾ ਬਾਬੇ ਨਾਨਕ। ਆ ਪੈਂਤੀ ਆ ਇਹਨਾਂ ਨਾਲ ਵੀ ਦੋਸਤੀ ਗੰਢਣ ਨੂੰ ਫਿਰਦੇ ਆ, ਬਾਹਰ ਵਾਲੇ ਪੈਂਤੀ ਵੀ ਹੈਗੇ ਨੇ ਸਾਡੇ, ਅਸੀਂ ਸਾਰਿਆਂ ਨਾਲ ਹੀ ਬਣਾ ਕੇ ਰੱਖਦੇ ਆ, ਅਸੀਂ ਕਿਹੜਾ ਰੁੱਸਣ ਦੇਣਾ ਕੋਈ, ਸਭ ਨਾਲ ਬਣਾ ਕੇ। ਹੁਣ ਜੇ ਬੰਦਾ ਊਚ ਹੋਣਾ ਨਹੀਂ ਚਾਹੁੰਦਾ ਤੇ ਹੋਊ ਕਿਵੇਂ? ਜਿਹੜਾ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ ਉਹ ਬਦਲੂ ਕਿਵੇਂ? ਭਰਾਵੋ ਭੈਣੋ, ਊਚ ਸਾਨੂੰ ਹੋਣਾ ਪੈਣਾ। ਨੀਚ ਕੰਮ ਛੱਡ ਕੇ ਉੱਚੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਨੀਚ ਤੋਂ ਊਚ ਹੋ ਗਿਆ। ਜਿਹਦਾ ਪਰਛਾਵਾਂ ਪੈਣ ਤੇ ਤੁਹਾਡੇ ਪਿੰਡਾਂ 'ਚ ਕਈ ਹੈਗੇ ਐ ਬੰਦੇ, ਐ ਲੱਗਦਾ ਯਾਰ ਮੱਥੇ ਨਾ ਲੱਗ ਜੇ, ਕਿਤੇ ਮਿਲ ਹੀ ਨਾ ਪਵੇ, ਕੀ ਪਤਾ ਕਿੱਥੋਂ ਬੋਲੂ। ਜਦੋਂ ਕੰਮ ਵਧੀਆ ਲੱਗ ਗਿਆ ਕਰਨ, ਕਹਿਣਗੇ ਯਾਰ ਮਿਲਿਆ ਹੀ ਨਹੀਂ ਕਿੰਨੇ ਦਿਨਾਂ ਦਾ। ਉਹੀ ਬੰਦੇ ਨੂੰ ਲੋਕ ਯਾਦ ਕਰਦੇ ਨੇ। ਇਹੋ ਜਿਹੇ ਬੰਦੇ ਨੂੰ ਵਿਆਹ 'ਚ ਸੱਦ ਲਓ, ਇਹਦਾ ਕਿਹੜਾ ਪਤਾ ਲੱਗਣਾ ਯਾਰ। ਸਹੀ ਬੰਦਾ ਹੈ, ਮਾੜਾ ਇਹਨੇ ਕਿਸੇ ਨੂੰ ਮਾੜਾ ਬੋਲਣਾ ਨਹੀਂ, ਲੜਾਈ ਇਹਨੇ ਨਹੀਂ, ਕੋਈ ਝਗੜਾ ਇਹਨੇ ਨਹੀਂ ਕਰਨਾ, ਉੱਚਾ ਬੋਲਦਾ ਹੀ ਨਹੀਂ, ਇਹ ਤੇ ਬੋਲ ਇਹ ਤੇ ਬੋਲਦਾ ਨਹੀਂ ਸੁਣੀਦਾ ਘਰ 'ਚ। ਇਹੋ ਜਿਹੇ ਨੂੰ ਲੈ ਕੇ ਚੱਲੋ ਬਰਾਤ, ਆਹ ਬੰਦਾ ਹੀ ਬਹੁਤ ਵਧੀਆ, ਇਹ ਵਧੀਆ ਬੰਦਿਆਂ ਨੂੰ ਤਾਂ ਅਗਲਾ ਐ ਕਹਿੰਦਾ ਹੈ।
ਪਰ ਨੀਚ ਤੋਂ ਊਚ ਹੋਣਾ ਪੈਂਦਾ ਹੈ। ਐ ਕੱਢ ਤੇ ਲਊ ਵੀ ਆ ਲੈ ਬਾਂਹ ਫੜਾ, ਕੱਢ ਤੇ ਲਊ, ਇਹਦੇ 'ਚ ਸ਼ੱਕ ਕੋਈ ਨਹੀਂ। ਕੁਦਰਤ ਦਾ ਕਾਨੂੰਨ ਅੱਜ ਤੇਰੇ ਲਈ ਵੀ ਉਦਾਂ ਦਾ, ਮੇਰੇ ਲਈ ਵੀ ਉਦਾਂ ਦਾ। ਭਗਤ ਰਵਿਦਾਸ ਜੀ ਵੇਲੇ ਵੀ ਐਂ ਸੀ, ਗੁਰੂ ਨਾਨਕ ਵੇਲੇ ਵੀ ਐਂ ਸੀ, ਐਂ ਐਂ ਖਿੱਚ ਲੈਂਦਾ, ਪਰ ਤੈਨੂੰ ਬਾਂਹ ਤੇ ਤੈਨੂੰ ਫੜਾਉਣੀ ਪਊ, ਐ ਤੇ ਬਾਂਹ ਤੇ ਕਰਨੀ ਪਊ ਖਿੱਚ ਮੈਨੂੰ, ਆਹ ਹਿੰਮਤ ਤੇ ਤੈਨੂੰ ਕਰਨੀ ਪਊ। ਮੈਂ ਬਦਲਣ ਨੂੰ ਤਿਆਰ ਆ, ਇਹ ਤੇ ਤੈਨੂੰ ਕਹਿਣਾ ਪਊ। ਬੇਬੇ ਗੋਦੀ ਚੱਕ ਲੈਂਦੀ ਐ ਵੀ ਲਿਆ ਪੁੱਤ ਮੈਂ ਚੱਕਦੀ ਆ, ਪਰ ਐ ਹੱਥ ਤੇ ਨਿਆਣਾ ਕਰਦਾ ਵੀ ਚੱਕ ਮੈਨੂੰ, ਇਹ ਤੇ ਤੂੰ ਕਹੇਂਗਾ। ਤੇ ਜਿਹੜਾ ਵੀ ਅੱਜ ਕਹਿ ਦਵੇ, ਅੱਜ ਕਹਿ ਦੇ, ਹੁਣੇ ਕਹਿ ਦੇ, ਹੁਣੇ ਆਜ ਮਲਾਵਾ ਸੇਖ ਫਰੀਦ, ਕੱਲ ਦੀ ਗੱਲ ਛੱਡੋ, ਅੱਜ ਕਹਿ ਦੇ। ਤੇ ਹੁਣੇ ਹੀ ਇੱਕਦਮ ਅੰਦਰ ਚੇਂਜ ਆ ਜਾਂਦੀ ਹੈ, ਅੰਦਰ ਬਦਲਾਵ ਆ ਜਾਂਦਾ ਹੈ, ਯਾਤਰਾ ਸ਼ੁਰੂ ਹੋ ਗਈ, ਨੀਚ ਤੋਂ ਊਚ ਹੋਣ ਦੀ ਯਾਤਰਾ ਸ਼ੁਰੂ ਹੋ ਗਈ। ਆਜ ਮਲਾਵਾ ਸੇਖ ਫਰੀਦ, ਅੱਜ ਤਾਕੇ ਮਕੂੰਜੜੀਆਂ ਮਨਹੁ ਮਚਿੰਦੜੀਆਂ, ਕਹਿੰਦੇ ਆ ਮਨ ਨੂੰ ਜਿਹੜਾ ਭੜਕਾਈ ਫਿਰਦੀਆਂ ਐ ਆ ਗਿਆ, ਇਹਨਾਂ ਤੇ ਕਾਬੂ ਕਰ ਲੈ ਮਾੜਾ ਜਿਹਾ। ਕਦੇ ਕੰਨ ਕੰਨ ਰਸ ਹੈ, ਇਹਨੂੰ ਕਾਬੂ ਕਰ ਲੈ, ਅੱਖਾਂ ਦਾ ਚਸਕਾ ਹੈ, ਕਾਬੂ ਕਰ ਲੈ, ਜੀਭ ਦਾ ਚਸਕਾ ਹੈ, ਬੰਦ ਕਰ ਇਹਨੂੰ ਮਾੜਾ ਜਿਹਾ, ਆਪਣੇ ਭੈੜੇ ਵਿਚਾਰਾਂ ਨੂੰ ਰੋਕ ਲੈ। ਅੱਜ ਹੀ ਮਿਲ ਪੈ, ਅੱਜ ਹੀ ਊਚ ਦੀ।
ਜੀ ਇਹ ਵੀਡੀਓ ਤੁਸੀਂ ਵੇਖੀ ਏ, ਇੱਥੇ ਜੀ ਇਹਨਾਂ ਨੇ ਐਕਸਪਲੇਨ ਕੀਤਾ ਸੰਤ ਦਾ ਮਤਲਬ ਕੀ ਹੈ। ਸੰਤ ਦਾ ਮਤਲਬ ਹੈ ਗੁਣ, ਮਤਲਬ ਜੋ ਵੀ ਸਾਡੇ ਚੰਗੇ ਗੁਣ ਨੇ, ਚੰਗੀਆਂ ਚੀਜ਼ਾਂ ਨੇ, ਅਸੀਂ ਇੱਕ ਦੂਜੇ ਦੇ ਨਾਲ ਸ਼ੇਅਰ ਕਰਨੇ ਹਾਂ। ਤੇ ਸੰਤ ਸਾਡਾ ਇਹ ਹੀ ਹੈ ਕਿ ਇਨਸਾਨ ਦੁਨੀਆ ਤੋਂ ਤੇ ਟੁਰ ਜਾਂਦਾ ਹੈ, ਲੇਕਿਨ ਉਹਦੇ ਗੁਣ ਕਦੇ ਵੀ ਨਹੀਂ ਜਾਂਦੇ, ਕਦੇ ਵੀ ਨਹੀਂ ਮਰਦੇ ਤੇ ਹਮੇਸ਼ਾ ਦੁਨੀਆ 'ਤੇ ਉਹਦੇ ਗੁਣ ਜਿਹੜੇ ਨੇ ਰਹਿ ਜਾਂਦੇ ਨੇ, ਉਹਨਾਂ ਨੂੰ ਯਾਦ ਵੀ ਰੱਖਿਆ ਜਾਂਦਾ ਹੈ। ਤੇ ਇਹਨਾਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਹੈ ਮਿਸਾਲ ਦਿੱਤੀ। ਵੈਲ ਇੱਥੇ ਨਾਲ ਹੀ ਇਹਨਾਂ ਨੇ ਸ਼ੇਅਰ ਕੀਤਾ ਕਿ ਕਿਸ ਕੌਣ ਉੱਚਾ ਹੈ ਤੇ ਕੌਣ ਨੀਵਾਂ ਹੈ। ਬਹੁਤ ਇਹਨਾਂ ਨੇ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਜ਼ਮੀ ਲਾਜ਼ਮੀ ਸ਼ੇਅਰ ਕਰੋ ਤਾਂ ਕਿ ਇਹ ਵਧੀਆ ਕਿਸਮ ਦੇ ਵਿਚਾਰ ਬਹੁਤੇ ਲੋਕਾਂ ਤੱਕ ਜਾ ਸਕਣ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦਾ ਤੇ ਲਾਜ਼ਮੀ ਲਾਜ਼ਮੀ ਸਬਸਕ੍ਰਾਈਬ ਕਰੋ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।